ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ। ਮੇਰਾ ਮੇਰਾ ਨਾਮ ਸਵਰਨ ਸਿੰਘ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰਾ ਮੇਰਾ ਨਾਮ ਸਵਰਨ ਸਿੰਘ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰਾ ਮੇਰਾ ਨਾਮ ਸਵਰਨ ਸਿੰਘ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰਾ ਮੇਰਾ ਨਾਮ ਸਵਰਨ ਸਿੰਘ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰਾ ਮੇਰਾ ਨਾਮ ਸਵਰਨ ਸਿੰਘ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਦੀ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨਹੀਂ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰ- ਮੇਰਾ ਨਾਮ ਸਵਰਨ ਸਿੰਘ ਹੈ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰੋਂ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਨੇ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨੇ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰ- ਮੇਰਾ ਨਾਮ ਸਵਰਨ ਸਿੰਘ ਹੈ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰੋਂ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਨੇ ਦਾ ਗੋਲੀ ਚੱਲੀ, ਤੁਹਾਡੇ ਪ੍ਰਾਹੁਣੇ ਤੇ ਚਲਾਈ। ਸਾਨੂੰ ਤੇ ਪਤਾ ਹੀ ਨਹੀਂ ਹੈਗਾ, ਅਸੀਂ ਤਾਂ ਆਪਣੇ ਘਰ ਬੈਠੇ ਹਾਂ। ਸਾਰਾ ਦਿਨ ਅਸੀਂ ਆਪਣੇ ਘਰ ਹੀ ਰਹਿੰਦੇ, ਬਾਹਰ ਜਾਂਦੇ ਨੇ। ਅਸੀਂ ਤੇ ਸ਼ੁਕਰ ਕੀਤਾ ਅਸੀਂ ਤੇ ਪ੍ਰਾਹੁਣਾ ਚਲੋ ਆ ਗਿਆ ਤੇ ਆਪਣੇ ਨਿੰਦਾ ਨਿਆਣੇ ਸਾਂਭਦਾ ਪਿਆ।
ਹਾਂਜੀ।
ਮੇਰ- ਮੇਰਾ ਨਾਮ ਸਵਰਨ ਸਿੰਘ ਹੈ, ਸੋਨ ਪਿਆਰਾ ਸਿੰਘ।
ਬਸ।
ਤੇ ਪੁਲਿਸ ਅੰਮ੍ਰਿਤਸਰੋਂ ਧੱਕੇ ਨਾਲ ਹੀ ਮੈਨੂੰ ਫੜ ਕੇ ਤੇ ਖੜਦੀ ਵੀ।
ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਆ?
ਸਾਡੇ ਨਿਸ਼ਾਨ ਕੌਰ ਨੂੰ ਤੇ ਸਵਰਨ ਸਿੰਘ। ਇਹ ਪੁਲਿਸ ਨੇ ਤਾਂ ਆਈ ਜੀ, ਕਹਿੰਦੇ ਨੇ ਸਵੇਰੇ ਉੱਥੇ ਨਾ ਅੰਮ੍ਰਿਤਸਰ ਨੇ ਦਾ ਗੋਲੀ ਚੱਲੀ ਤੁਹਾਡੇ।